ਉਸ ਤੋਂ ਬਾਅਦ ਹੁਣ ਲੀਡ ਜਿਹੜੀ ਹੈ ਸੱਤ ਸਾਢੇ ਸੱਤ ਸੌ ਵੋਟਾਂ ਦੀ ਰਹਿ ਗਈ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਫਾਜ਼ਿਲਕਾ ਤੋਂ।
ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਇਹ ਹਜੇ ਸੱਤ ਅੱਠ ਲੱਖ ਵੋਟਾਂ ਗਿਣਨੀਆਂ ਬਾਕੀ ਨੇ, ਉਹਦੇ ਵਿੱਚ ਕੁਝ ਵੀ ਹੋ ਸਕਦਾ ਹੈ।
ਐਸਐਸਪੀ ਫਾਜ਼ਿਲਕਾ ਔਰ ਡੀਸੀ ਫਾਜ਼ਿਲਕਾ ਇਸ ਸਮੇਂ ਜਿਹੜਾ ਹੈਗਾ ਕਾਊਂਟਿੰਗ ਸੈਂਟਰ ਦੇ ਵਿੱਚ ਪਹੁੰਚੇ ਹੋਏ ਆ ਔਰ
ਉਸ ਦੇ ਵਿੱਚ ਜਿਹੜੇ ਇਸ ਸਮੇਂ ਅੰਕੜੇ ਨੇ ਬਿਲਕੁਲ ਝੂਠੇ ਹੁੰਦੇ ਹੋਏ ਵੀ ਨਜ਼ਰ ਆ ਸਕਦੇ ਨੇ। ਉਹਨਾਂ ਜਿਨ੍ਹਾਂ ਦੇ ਕੋਲ ਲੀਡ ਪੱਚੀ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਦੀ ਹੋ ਗਈ, ਉੱਥੋਂ ਸਮੀਕਰਨ ਬਦਲਣਗੇ ਬਹੁਤ ਮੁਸ਼ਕਿਲ ਨਜ਼ਰ ਆ ਰਿਹਾ ਹੈ।
ਜਿਹੜਾ ਕੀ ਹੈ ਕਾਊਂਟਿੰਗ ਸੈਂਟਰ ਦਾ ਦੌਰਾ ਕੀਤਾ ਜਾ ਰਿਹਾ।
ਚੰਡੀਗੜ੍ਹ ਦੇ ਵਿੱਚ ਇੱਕੋ ਸੀਟ ਔਰ ਇੱਕ ਸੀਟ ਦੇ ਉੱਤੇ ਇੱਕ ਇੱਕ ਗਿਰਾਵਟ ਨਜ਼ਰ ਰਹੀ ਹੈ, ਦਿਖਾ ਦਿੰਦੇ ਹਾਂ।
ਤਸਵੀਰਾਂ ਜਿਹੜੀਆਂ ਉਹ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ।
ਔਰ ਇਹ ਸਾਂਝੇ ਉਮੀਦਵਾਰ ਨੇ, ਆਪ ਔਰ ਕਾਂਗਰਸ ਦੇ ਸਾਂਝੇ ਉਮੀਦਵਾਰ ਨੇ।
ਔਰ ਇਸ ਦੇ ਵਿੱਚ ਇਹ ਵੀ ਤੁਹਾਨੂੰ ਦੱਸ ਦਈਏ ਕਿ
ਔਰ ਦੂਜੇ ਪਾਸੇ ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਸੰਜੇ ਟੰਡਨ ਇਸ ਸਮੇਂ ਪਿੱਛੇ ਚੱਲ ਰਹੇ ਨੇ ਔਰ ਮਨੀਸ਼ ਤਿਵਾੜੀ ਦੇ ਕੋਲ ਲੀਡ ਹੈ।
ਨਰਦੇਵ ਸਿੰਘ ਬੋਬੀ ਮਾਨ ਤਕਰੀਬਨ ਅਠੱਤੀ ਸੌ ਵੋਟਾਂ ਦੇ ਨਾਲ ਇਸ ਸਮੇਂ ਅੱਗੇ ਚੱਲ ਰਹੇ ਨੇ।
ਬੇਸ਼ੱਕ ਹੁਣ ਸੱਤ ਸੌ ਵੋਟਾਂ ਦੀ ਹੈ, ਸੱਤ ਸੌ ਸਾਢੇ ਸੱਤ ਸੌ ਵੋਟਾਂ ਦੀ ਹੈ, ਕੋਈ ਬਹੁਤ ਵੱਡੀ ਲੀਡ ਤੁਸੀਂ ਕਹਿ ਸਕਦੇ ਹੋ ਵੀ ਨਹੀਂ ਹੈ, ਪਰ ਗੱਲ ਇਹ ਹੈ ਕਿ ਲੀਡ ਕਾਫੀ ਹੁਣ ਕਿਸੇ ਇੱਕ ਰਾਊਂਡ ਦੇ ਵਿੱਚ ਜਾ ਕੇ ਸੰਜੇ ਟੰਡਨ ਦੇ ਪੱਖ ਦੇ ਵਿੱਚ ਵੋਟਾਂ ਕੁਝ ਪਾਉਣੀਆਂ ਥੋੜ੍ਹੀਆਂ ਈਵੀਐਮ ਲੱਗ ਰਿਹਾ ਕਿ ਸੰਜੇ ਟੰਡਨ ਦੇ ਪੱਖ ਦੇ ਵਿੱਚ ਆ ਗਈਆਂ, ਪਰ ਉਹ ਸੱਤ ਹਜ਼ਾਰ ਦੀ ਲੀਡ ਨੂੰ ਸਾਢੇ ਸੱਤ ਸੌ ਦੇ ਉੱਤੇ ਲੈ ਆਏ ਤੇ ਹੁਣ ਸੰਜੇ ਟੰਡਨ ਲੀਡ ਲੈ ਕੇ ਜਾਂਦੇ ਨੇ ਜਾਂ ਨਹੀਂ, ਉਹ ਦੇਖਣਾ ਹੋਏਗਾ।
ਤਾਂ ਤਸਵੀਰਾਂ ਜਿਹੜੀਆਂ ਇਹ ਓਵਰਆਲ ਚਾਰ ਸੌ ਪਚੱਤਰ ਦੇ ਵਿੱਚੋਂ ਪੰਜ ਸੌ ਤਰਤਾਲੀ ਦੇ ਰੁਝਾਨ ਆ ਗਏ ਆ ਸਾਰੇ ਟੋਟਲ। ਤਾਂ
ਪਰ ਫਿਲਹਾਲ ਕਾਂਗਰਸ ਅੱਗੇ ਹੈ ਚੰਡੀਗੜ੍ਹ ਤੋਂ। ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਬੌਬੀ ਮਾਨ ਅੱਗੇ ਚੱਲ ਰਹੇ ਨੇ, ਤਿੰਨ ਹਜ਼ਾਰ ਵੋਟਾਂ ਦੀ ਲੀਡ ਹੈ, ਕਰੀਬ ਤਿੰਨ ਹਜ਼ਾਰ ਵੋਟਾਂ ਦੇ ਨਾਲ।
ਅਠੱਤੀ ਸੌ ਵੋਟਾਂ ਦੇ ਨਾਲ ਬੋਬੀ ਮਾਨ ਅੱਗੇ ਚੱਲ ਰਹੇ ਨੇ।
ਪਹਿਲਾਂ ਸ਼ੇਰ ਸਿੰਘ ਘੁਬਾਇਆ ਅੱਗੇ ਸੀ, ਬਾਅਦ 'ਚ ਘੁਬਾਇਆ ਦਾ ਮਾਰਜਨ ਮਹਿਜ਼ ਇੱਕ ਵੋਟ ਦਾ ਰਹਿ ਗਿਆ ਤੇ ਫਿਰ ਬੌਬੀ ਮਾਨ ਘੁਬਾਇਆ ਨੂੰ ਕ੍ਰਾਸ ਕਰ ਗਏ। ਇਸ ਵੇਲੇ ਬੌਬੀ ਮਾਨ ਦੀ ਤਿੰਨ ਹਜ਼ਾਰ ਦੀ ਲੀਡ ਹੈ, ਯਾਨੀ ਦੋ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਅੱਗੇ ਜਾ ਰਿਹਾ ਹੈ। ਦੋ ਸੀਟਾਂ ਜਿਹੜੀਆਂ ਨੇ ਉਹ ਅਦਰਸ ਯਾਨੀ ਆਜ਼ਾਦ ਉਮੀਦਵਾਰਾਂ ਦੇ ਖਾਤੇ ਜਾਂਦੀਆਂ ਦਿਖਾਈ ਦੇ ਰਹੀਆਂ।
ਤਾਂ ਇਸ ਵਾਰ ਜੇਕਰ ਗੱਲ ਕਰ ਲਈਏ ਤਾਂ ਮੁਕਾਬਲਾ ਜਿਹੜਾ ਹੈਗਾ ਪੂਰੀ ਤਰ੍ਹਾਂ ਦੇ ਨਾਲ
ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਵਧ ਰਹੀ ਹੈ ਔਰ ਕਾਂਗਰਸ ਪਾਰਟੀ ਪੰਜ ਤੋਂ ਛੇ ਸੀਟਾਂ ਤੇ ਲੀਡ ਕਰਦੀ ਦਿਖਾਈ ਦੇ ਰਹੀ ਹੈ।
ਬਹੁਤ ਘੱਟ ਮਾਰਜਨ ਵਾਲਾ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਕਾਊਂਟਿੰਗ ਸੈਂਟਰ ਦੀਆਂ ਦਿਖਾ ਰਹੇ ਆ ਫਾਜ਼ਿਲਕਾ ਦੇ, ਔਰ ਇੱਥੇ ਡੀਸੀ ਮੈਮ ਫਾਜ਼ਿਲਕਾ ਪਹੁੰਚੇ ਆ ਔਰ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਰੁਝਾਨ ਦੇਖੇ ਜਾ ਰਹੇ ਆ।
ਸੋ ਤਿੰਨ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਨੇ, ਉਹਨਾਂ ਦੇ ਵਿੱਚ ਹੁਸ਼ਿਆਰਪੁਰ ਸੀਟ ਜਿੱਥੋਂ ਰਾਜਕੁਮਾਰ ਚੱਬੇਵਾਲ ਲੀਡ ਕਰ ਰਹੇ ਨੇ, ਅਨੰਦਪੁਰ ਸਾਹਿਬ ਸੀਟ ਜਿੱਥੋਂ ਜਿਹੜੇ ਨੇ ਮਲਵਿੰਦਰ ਕੰਗ ਲੀਡ ਕਰ ਰਹੇ ਨੇ ਔਰ ਸੰਗਰੂਰ ਸੀਟ ਜਿੱਥੋਂ ਹੀਰ ਲੀਡ ਕਰ ਰਹੇ ਨੇ।
ਨਾਲ ਹੀ ਐਸਐਸਪੀ ਫਾਜ਼ਿਲਕਾ
ਤਿੰਨ ਸੀਟਾਂ ਆਮ ਆਦਮੀ ਪਾਰਟੀ ਤੇ ਖਡੂਰ ਖਡੂਰ ਸਾਹਿਬ ਦਾ ਇੱਕ ਵਾਰ ਫਿਰ ਤੋਂ ਅਪਡੇਟ ਦੇ ਦਈਏ, ਬੱਤੀ ਹਜ਼ਾਰ ਵੋਟਾਂ ਦੀ ਲੀਡ ਹੋ ਚੁੱਕੀ ਹੈ ਅੰਮ੍ਰਿਤਪਾਲ ਸਿੰਘ ਦੀ ਔਰ ਅੰਮ੍ਰਿਤਪਾਲ ਦੀ ਲੀਡ ਇਸ ਤਰੀਕੇ ਦੀ ਹੈ ਜਿਹੜੀ ਫਿਲਹਾਲ ਤਾਂ ਟੁੱਟਦੀ ਹੋਈ ਨਜ਼ਰ ਨਹੀਂ ਆ ਰਹੀ ਔਰ ਲੀਡ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ।
ਡਾਕਟਰ ਪ੍ਰਗਿਆ ਜੈਨ ਪਹੁੰਚੇ ਹੋਏ ਆ।
ਅੰਮ੍ਰਿਤਪਾਲ ਸਿੰਘ ਲਗਾਤਾਰ ਲੀਡ ਹਾਸਲ ਕਰਦੇ ਹੋਏ ਤੇ ਜਿੱਤ ਵਾਲੇ ਪਾਸੇ ਨੂੰ ਕਦਮ ਵਧਾਉਂਦੇ ਹੋਏ। ਬੇਸ਼ੱਕ ਦੋ ਘੰਟੇ ਬਾਅਦ ਕਈਆਂ ਨੂੰ ਲੱਗ ਰਿਹਾ ਹੋਵੇ ਕਿ ਮੈਂ ਥੋੜਾ ਜਲਦੀ ਕਹਿ ਰਿਹਾ, ਪਰ ਗੱਲ ਇਹ ਹੈ ਕਿ ਬੱਤੀ ਹਜ਼ਾਰ ਦੀ ਲੀਡ ਜਿਹੜੀ ਇੱਕ ਵਾਰ ਵੀ ਟੁੱਟਦੀ ਹੋਈ ਨਜ਼ਰ
ਦੱਸ ਦਈਏ ਕਿ ਨਰਦੇਵ ਸਿੰਘ ਬੋਬੀ ਮਾਨ ਅਠੱਤੀ ਸੌ ਵੋਟਾਂ ਦੇ ਮਾਰਜਨ ਦੇ ਨਾਲ ਅੱਗੇ ਚੱਲ ਰਹੇ ਨੇ।
ਆਪਣਾ ਇੰਨੇ ਸਾਲ ਹੋ ਗਏ ਇਲੈਕਸ਼ਨ ਕਵਰ ਕਰਦਿਆਂ ਨੂੰ, ਇੱਕ ਲੌਜਿਸਟਿਕ ਤੁਹਾਡਾ ਤਜਰਬਾ ਹੁੰਦਾ ਹੈ, ਤੁਸੀਂ ਚੀਜ਼ਾਂ ਨੂੰ ਸਮਝਦੇ ਹੋ।
ਇਸ ਸਮੇਂ ਜਿਹੜੀਆਂ ਤਸਵੀਰਾਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ ਅਠੱਤੀ ਸੌ ਵੋਟਾਂ ਦੇ ਨਾਲ।
ਸੋ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਲੀਡ ਹੈ ਉਸ ਨੂੰ ਤੋੜਨਾ ਬੇਹੱਦ ਮੁਸ਼ਕਿਲ ਹੈ। ਬਠਿੰਡਾ ਤੋਂ ਹਰਸਿਮਰਤ ਬਾਦਲ ਅਕਾਲੀ ਦਲ ਦੇ ਲਈ ਚੰਗੀ ਖਬਰ ਹੈ, ਲੀਡ ਨੌ ਹਜ਼ਾਰ ਵੋਟਾਂ ਦੀ ਹੋ ਗਈ ਹੈ, ਨੌ ਹਜ਼ਾਰ ਪਚਵੰਜਾ ਵੋਟਾਂ। ਹਰਸਿਮਰਤ ਕੌਰ ਬਾਦਲ ਅੱਗੇ ਵਧ ਰਹੇ ਨੇ, ਨੌ ਹਜ਼ਾਰ ਪਚਵੰਜਾ ਵੋਟਾਂ ਦੀ ਲੀਡ ਉਹਨਾਂ ਦੀ ਗੁਰਦੀਪ ਖੁੱਡੀਆਂ ਤੋਂ ਹੋ ਗਈ ਹੈ।
ਤਾਂ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਅੱਗੇ ਚੱਲ ਰਹੇ ਨੇ ਔਰ ਫਾਜ਼ਿਲਕਾ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਬੋਬੀ ਮਾਨ ਅੱਗੇ ਚੱਲ ਰਹੇ ਨੇ।
ਪਿਛਲੇ ਵਾਰ ਜਦੋਂ ਹਰਸਿਮਰਤ ਬਾਦਲ ਜਿੱਤੇ ਸੀ ਤਾਂ ਲੀਡ ਤਕਰੀਬਨ ਅਠਾਰਾਂ ਉੱਨੀ ਹਜ਼ਾਰ। ਸੋ ਉਸ ਉਸੇ ਰਫ਼ਤਾਰ ਦੇ ਨਾਲ ਦੁਬਾਰਾ ਜਾਂਦੇ ਦਿਖਾਈ ਦੇ ਰਹੇ।
ਤਾਂ ਤਸਵੀਰਾਂ ਹੈਗੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾਈਆਂ। ਐਸਐਸਪੀ ਮੈਮ, ਐਸਐਸਪੀ ਫਾਜ਼ਿਲਕਾ ਔਰ ਡੀਸੀ ਫਾਜ਼ਿਲਕਾ ਦੇ ਵੱਲੋਂ ਜਿਹੜਾ ਕੀ ਹੈ ਸੈਂਟਰ ਦਾ ਨਿਰੀਖਣ ਕੀਤਾ ਜਾ ਰਿਹਾ, ਦੌਰਾ ਕੀਤਾ ਜਾ ਰਿਹਾ। ਤਾਂ ਤਸਵੀਰਾਂ ਜਿਹੜੀਆਂ ਉਹ ਲਾਈਵ ਇਸ ਸਮੇਂ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਫਾਜ਼ਿਲਕਾ ਕਾਊਂਟਿੰਗ ਸੈਂਟਰ ਤੋਂ, ਜਿੱਥੇ ਐਸਐਸਪੀ ਫਾਜ਼ਿਲਕਾ ਔਰ ਡੀਸੀ ਫਾਜ਼ਿਲਕਾ ਮੈਮ ਦੇ ਵੱਲੋਂ ਜਿਹੜਾ ਕੀ ਹੈ ਇਹ ਸੈਂਟਰ ਦਾ ਨਿਰੀਖਣ ਕੀਤਾ ਜਾ ਰਿਹਾ। ਔਰ ਦੱਸ ਦਈਏ ਕਿ ਹੁਣ ਤੱਕ ਅਠੱਤੀ ਸੌ ਦੇ ਕਰੀਬ ਵੋਟਾਂ ਦੇ ਨਾਲ ਬੋਬੀ ਮਾਨ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੋਬੀ ਮਾਨ ਅੱਗੇ ਚੱਲ ਰਹੇ ਨੇ। ਇਹ ਕਾਊਂਟਿੰਗ ਸੈਂਟਰ ਹੈ, ਕਾਊਂਟਿੰਗ ਸੈਂਟਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਦੱਸ ਦਈਏ ਕਿ ਇੱਥੇ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਆ ਦੇ ਜਿਹੜੇ ਹੈਗੇ ਆ ਉਹ ਪੁਖਤਾ ਇੰਤਜ਼ਾਮ ਕੀਤੇ ਗਏ ਆ, ਕਹਿ ਲਈਏ ਕਿ ਕਰੜੇ ਇੰਤਜ਼ਾਮ ਹੈ ਸੁਰੱਖਿਆ ਦੇ। ਔਰ ਇੱਕ ਵਾਰ ਫੇਰ ਵਾਪਸ ਤੁਹਾਨੂੰ ਕਾਊਂਟਿੰਗ ਸੈਂਟਰ ਦੇ ਅੰਦਰ ਲੈ ਚੱਲਦੇ ਹਾਂ। ਦੱਸ ਦਈਏ ਕਿ ਰੁਝਾਨ ਜਿਹੜੇ ਆ ਉਹ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਆ ਰਹੇ ਆ।
ਮਾਰਜਨ ਨੂੰ ਤੋੜਨਾ ਬੇਹੱਦ ਮੁਸ਼ਕਿਲ ਹੈ। ਸੋ ਦੇਖਿਆ ਜਾਵੇ ਗੌਰਵ, ਪੰਜਾਬ ਦੇ ਤਕਰੀਬਨ ਸਾਰੀਆਂ ਪਾਰਟੀਆਂ ਦੇ ਲਈ
ਤਾਂ ਲੈ ਜੀ, ਤਾਂ ਹੁਣ ਜਿਹੜਾ ਹੈਗਾ ਕਿੰਨੀਆਂ ਵੋਟਾਂ ਦੇ ਨਾਲ ਕੌਣ ਕਿੱਥੇ ਚੱਲ ਰਿਹਾ ਹੈ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਫਿਲਹਾਲ ਦੀ ਘੜੀ
ਕਿਉਂਕਿ ਚਿਹਰਾ ਸੁਖਪਾਲ ਖਹਿਰਾ ਸੀ, ਸੁਖਪਾਲ ਖਹਿਰਾ ਨੂੰ ਸ਼ਿਕਸਤ ਦੇਣੀ, ਮਾਤ ਦੇਣੀ ਆਮ ਆਦਮੀ
ਫਾਜ਼ਿਲਕਾ ਦੇ ਕੀ ਹਾਲਾਤ ਨੇ ਇਹ ਵੀ ਦੇਖਦੇ ਆ। ਪੰਜਾਬ ਔਰ ਪੰਜਾਬ ਦੇ ਵਿੱਚ ਫਿਰੋਜ਼ਪੁਰ, ਔਰ ਦੱਸ ਦਈਏ ਕਿ ਇੱਕੀ ਸੌ ਚੁਰਾਸੀ ਇੱਕੀ ਸੌ ਚੁਰਾਸੀ ਵੋਟਾਂ ਦੇ ਨਾਲ ਨਰਦੇਵ ਸਿੰਘ ਬੋਬੀ ਮਾਨ ਲੀਡ ਕਰ ਰਹੇ ਨੇ।
ਕਰਦੇ ਆ ਵੀਹ
ਟੋਟਲ ਪੰਤਾਲੀ ਹਜ਼ਾਰ ਚੁਰੰਜਾ ਵੋਟਾਂ ਮਿਲੀਆਂ ਨੇ। ਦੂਜੇ ਨੰਬਰ ਤੇ ਸ਼ੇਰ ਸਿੰਘ ਘੁਬਾਇਆ ਨੇ, ਜਿਨ੍ਹਾਂ ਨੂੰ
ਨਜ਼ਰ ਆਈ ਹੈ, ਉੱਥੇ
ਬਿਆਲੀ ਹਜ਼ਾਰ ਅੱਠ ਸੌ ਸੱਤਰ ਵੋਟਾਂ ਮਿਲੀਆਂ। ਤੀਜੇ ਨੰਬਰ ਤੇ ਜਗਦੀਪ ਸਿੰਘ ਕਾਕਾ ਬਰਾੜ ਚਾਲੀ ਹਜ਼ਾਰ ਤਿੰਨ ਸੌ ਨੱਬੇ ਵੋਟਾਂ ਦੇ ਨਾਲ। ਚੌਥੇ ਨੰਬਰ ਤੇ ਚੌਂਤੀ ਹਜ਼ਾਰ ਅੱਠ ਸੌ ਅਠਾਸੀ ਵੋਟਾਂ ਦੇ ਨਾਲ ਰਾਣਾ ਗੁਰਮੀਤ ਸਿੰਘ ਸੋਢੀ ਚੱਲ ਰਹੇ ਨੇ। ਨਰਦੇਵ ਸਿੰਘ ਬੋਬੀ ਮਾਨ ਇੱਕੀ ਸੌ ਚੁਰਾਸੀ ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਫਿਲਹਾਲ ਚੱਲ ਰਹੇ ਨੇ। ਤਾਂ ਲਾਈਵ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਿਲਕੁਲ ਸਟੀਕ ਨਤੀਜੇ ਕਾਊਂਟਿੰਗ ਸੈਂਟਰ ਤੇ ਮੌਜੂਦ ਆ ਔਰ ਹੁਣ ਹੀ ਇੱਥੇ ਡੀਸੀ ਫਾਜ਼ਿਲਕਾ ਔਰ ਐਸਐਸਪੀ ਮੈਮ ਫਾਜ਼ਿਲਕਾ ਜਿਹੜਾ ਕੀ ਹੈ ਕਾਊਂਟਿੰਗ ਸੈਂਟਰ ਤੇ ਪਹੁੰਚੇ ਹੈ, ਇਸ ਸੈਂਟਰ ਦਾ ਦੌਰਾ ਕੀਤਾ ਉਹਨਾਂ ਦੇ ਵੱਲੋਂ। ਸੁਰੱਖਿਆ ਦੇ ਪੁਖਤਾ ਪ੍ਰਬੰਧ ਹੈ, ਡਰੋਨ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ ਔਰ ਕਾਊਂਟਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਔਰ ਪੂਰੇ ਜ਼ਿਲ੍ਹੇ ਦੇ ਨੌ ਦੀਆਂ ਨੌ ਕਨਸਟੀਚੁਐਂਸੀਜ਼ ਦੇ ਤੁਹਾਨੂੰ ਨਤੀਜੇ ਜਿਹੜੇ ਹੈਗੇ ਆ ਉਹ ਸਕਰੀਨ ਤੇ ਤੁਸੀਂ ਇਸ ਸਮੇਂ ਦੇਖ ਰਹੇ ਹੋ। ਨਰਦੇਵ ਸਿੰਘ ਬੋਬੀ ਮਾਨ ਇੱਕੀ ਸੌ ਚੁਰਾਸੀ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਟੋਟਲ ਉਹਨਾਂ ਨੂੰ ਪੰਤਾਲੀ ਹਜ਼ਾਰ ਚੁਰੰਜਾ ਵੋਟ ਜਿਹੜੇ ਆ ਉਹ ਮਿਲੇ ਹੈ। ਦੂਜੇ ਨੰਬਰ ਤੇ ਸ਼ੇਰ ਸਿੰਘ ਘੁਬਾਇਆ ਜੋ ਬਿਆਲੀ ਹਜ਼ਾਰ ਅੱਠ ਸੌ ਸੱਤਰ ਵੋਟ ਦੇ ਨਾਲ ਅੱਗੇ ਚੱਲ ਰਹੇ ਨੇ। ਤੀਸਰੇ ਨੰਬਰ ਤੇ ਜਗਦੀਪ ਸਿੰਘ ਕਾਕਾ ਬਰਾੜ, ਜੋ ਚਾਲੀ ਹਜ਼ਾਰ ਤਿੰਨ ਸੌ ਨੱਬੇ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਨੇ। ਤਾਂ ਨਰਦੇਵ ਸਿੰਘ ਬੋਬੀ ਮਾਨ ਪਹਿਲੇ ਨੰਬਰ ਤੇ ਨੇ। ਫਿਲਹਾਲ ਇਹ ਜਿਹੜੇ ਅ, ਤੁਹਾਨੂੰ ਦਿਖਾ ਰਹੇ ਹਾਂ ਹੁਣ ਤੱਕ ਦੇ ਨਤੀਜੇ।
ਵੋਟਾਂ ਨਾਲ ਪਿੱਛੇ ਚੱਲ ਰਹੇ ਨੇ। ਸਭ ਤੋਂ ਜ਼ਿਆਦਾ ਚਰਚਾ ਲਖੀਮਪੁਰ ਖੀਰੀ ਸੀਟ ਦੀ ਰਹੀ ਹੈ ਜਦੋਂ।